ਇਹ ਕਮੇਟੀ ਵਾਲੇ ਨੂੰ ਕਹਿੰਦੇ ਬਾਹਰ ਲੈ ਜਾਓ, ਆਹ ਬੰਦਾ ਕਹਿਣ ਆਇਆ ਸਾਨੂੰ। ਆਹ ਬੰਦੇ ਦੀ ਲੱਤ ਦੇਖ ਲਓ, ਗਲੀ ਪਈ ਆ, ਪੈਸਾ ਕੋਲ ਕੋਈ ਹੈ ਨਹੀਂਗਾ। ਤੇ ਭਾਜੀ ਕੀ ਕਹਿੰਦੇ? ਭਾਜੀ ਆਹ ਬੰਦੇ ਦੀ ਲੱਤ ਗਲੀ ਪਈ ਆ। ਇਹ ਕਮੇਟੀ ਵਾਲੇ ਨੂੰ ਕਹਿੰਦੇ ਬਾਹਰ ਲੈ ਜਾਓ, ਆਹ ਬੰਦਾ ਕਹਿਣ ਆਇਆ ਸਾਨੂੰ। ਆਹ ਬੰਦੇ ਦੀ ਲੱਤ ਦੇਖ ਲਓ, ਗਲੀ ਪਈ ਆ, ਪੈਸਾ ਕੋਲ ਕੋਈ ਹੈ ਨਹੀਂਗਾ। ਤੇ ਉੱਤੋਂ ਵੀ ਉਹਨੇ ਇਹਨਾਂ ਨੂੰ ਭੇਜ ਦਿੱਤਾ, ਹੁਣ ਆਹ ਕਹਿੰਦਾ ਇਹਨੂੰ ਬਾਹਰ ਲੈ ਜਾਓ। ਇਹ ਕਮੇਟੀ ਵਾਲੇ ਨੂੰ ਕਹਿੰਦੇ ਬਾਹਰ ਲੈ ਜਾਓ, ਆਹ ਬੰਦਾ ਕਹਿਣ ਆਇਆ ਸਾਨੂੰ। ਆਹ ਬੰਦੇ ਦੀ ਲੱਤ ਦੇਖ ਲਓ, ਗਲੀ ਪਈ ਆ, ਪੈਸਾ ਕੋਲ ਕੋਈ ਹੈ ਨਹੀਂਗਾ। ਤੇ ਭਾਜੀ ਕੀ ਕਹਿੰਦੇ? ਭਾਜੀ ਆਹ ਬੰਦੇ ਦੀ ਲੱਤ ਗਲੀ ਪਈ ਆ। ਇਹ ਕਮੇਟੀ ਵਾਲੇ ਨੂੰ ਕਹਿੰਦੇ ਬਾਹਰ ਲੈ ਜਾਓ, ਆਹ ਬੰਦਾ ਕਹਿਣ ਆਇਆ ਸਾਨੂੰ। ਆਹ ਬੰਦੇ ਦੀ ਲੱਤ ਦੇਖ ਲਓ, ਗਲੀ ਪਈ ਆ, ਪੈਸਾ ਕੋਲ ਕੋਈ ਹੈ ਨਹੀਂਗਾ। ਤੇ ਉੱਤੋਂ ਵੀ ਉਹਨੇ ਇਹਨਾਂ ਨੂੰ ਭੇਜ ਦਿੱਤਾ, ਹੁਣ ਆਹ ਕਹਿੰਦਾ ਇਹਨੂੰ ਬਾਹਰ ਲੈ ਜਾਓ। ਇਹ ਕਮੇਟੀ ਵਾਲੇ ਨੂੰ ਕਹਿੰਦੇ ਬਾਹਰ ਲੈ ਜਾਓ, ਆਹ ਬੰਦਾ ਕਹਿਣ ਆਇਆ ਸਾਨੂੰ। ਆਹ ਬੰਦੇ ਦੀ ਲੱਤ ਦੇਖ ਲਓ, ਗਲੀ ਪਈ ਆ, ਪੈਸਾ ਕੋਲ ਕੋਈ ਹੈ ਨਹੀਂਗਾ। ਤੇ ਭਾਜੀ ਕੀ ਕਹਿੰਦੇ? ਭਾਜੀ ਆਹ ਬੰਦੇ ਦੀ ਲੱਤ ਗਲੀ ਪਈ ਆ। ਇਹ ਕਮੇਟੀ ਵਾਲੇ ਨੂੰ ਕਹਿੰਦੇ ਬਾਹਰ ਲੈ ਜਾਓ, ਆਹ ਬੰਦਾ ਕਹਿਣ ਆਇਆ ਸਾਨੂੰ। ਆਹ ਬੰਦੇ ਦੀ ਲੱਤ ਦੇਖ ਲਓ, ਗਲੀ ਪਈ ਆ, ਪੈਸਾ ਕੋਲ ਕੋਈ ਹੈ ਨਹੀਂਗਾ। ਤੇ ਉੱਤੋਂ ਵੀ ਉਹਨੇ ਇਹਨਾਂ ਨੂੰ ਭੇਜ ਦਿੱਤਾ, ਹੁਣ ਆਹ ਕਹਿੰਦਾ ਇਹਨੂੰ ਬਾਹਰ ਲੈ ਜਾਓ। ਇਹ ਕਮੇਟੀ ਵਾਲੇ ਨੂੰ ਕਹਿੰਦੇ ਬਾਹਰ ਲੈ ਜਾਓ, ਆਹ ਬੰਦਾ ਕਹਿਣ ਆਇਆ ਸਾਨੂੰ। ਆਹ ਬੰਦੇ ਦੀ ਲੱਤ ਦੇਖ ਲਓ, ਗਲੀ ਪਈ ਆ, ਪੈਸਾ ਕੋਲ ਕੋਈ ਹੈ ਨਹੀਂਗਾ। ਤੇ ਭਾਜੀ ਕੀ ਕਹਿੰਦੇ? ਭਾਜੀ ਆਹ ਬੰਦੇ ਦੀ ਲੱਤ ਗਲੀ ਪਈ ਆ। ਇਹ ਕਮੇਟੀ ਵਾਲੇ ਨੂੰ ਕਹਿੰਦੇ ਬਾਹਰ ਲੈ ਜਾਓ, ਆਹ ਬੰਦਾ ਕਹਿਣ ਆਇਆ ਸਾਨੂੰ। ਆਹ ਬੰਦੇ ਦੀ ਲੱਤ ਦੇਖ ਲਓ, ਗਲੀ ਪਈ ਆ, ਪੈਸਾ ਕੋਲ ਕੋਈ ਹੈ ਨਹੀਂਗਾ। ਤੇ ਉੱਤੋਂ ਵੀ ਉਹਨੇ ਇਹਨਾਂ ਨੂੰ ਭੇਜ ਦਿੱਤਾ, ਹੁਣ ਆਹ ਕਹਿੰਦਾ ਇਹਨੂੰ ਬਾਹਰ ਲੈ ਜਾਓ। ਇਹ ਕਮੇਟੀ ਵਾਲੇ ਨੂੰ ਕਹਿੰਦੇ ਬਾਹਰ ਲੈ ਜਾਓ, ਆਹ ਬੰਦਾ ਕਹਿਣ ਆਇਆ ਸਾਨੂੰ। ਆਹ ਬੰਦੇ ਦੀ ਲੱਤ ਦੇਖ ਲਓ, ਗਲੀ ਪਈ ਆ, ਪੈਸਾ ਕੋਲ ਕੋਈ ਹੈ ਨਹੀਂਗਾ। ਤੇ ਭਾਜੀ ਕੀ ਕਹਿੰਦੇ? ਭਾਜੀ ਆਹ ਬੰਦੇ ਦੀ ਲੱਤ ਗਲੀ ਪਈ ਆ। ਇਹ ਕਮੇਟੀ ਵਾਲੇ ਨੂੰ ਕਹਿੰਦੇ ਬਾਹਰ ਲੈ ਜਾਓ, ਆਹ ਬੰਦਾ ਕਹਿਣ ਆਇਆ ਸਾਨੂੰ। ਆਹ ਬੰਦੇ ਦੀ ਲੱਤ ਦੇਖ ਲਓ, ਗਲੀ ਪਈ ਆ, ਪੈਸਾ ਕੋਲ ਕੋਈ ਹੈ ਨਹੀਂਗਾ। ਤੇ ਉੱਤੋਂ ਵੀ ਉਹਨੇ ਇਹਨਾਂ ਨੂੰ ਭੇਜ ਦਿੱਤਾ, ਹੁਣ ਆਹ ਕਹਿੰਦਾ ਇਹਨੂੰ ਬਾਹਰ ਲੈ ਜਾਓ। ਇਹ ਕਮੇਟੀ ਵਾਲੇ ਨੂੰ ਕਹਿੰਦੇ ਬਾਹਰ ਲੈ ਜਾਓ, ਆਹ ਬੰਦਾ ਕਹਿਣ ਆਇਆ ਸਾਨੂੰ। ਆਹ ਬੰਦੇ ਦੀ ਲੱਤ ਦੇਖ ਲਓ, ਗਲੀ ਪਈ ਆ, ਪੈਸਾ ਕੋਲ ਕੋਈ ਹੈ ਨਹੀਂਗਾ। ਤੇ ਭਾਜੀ ਕੀ ਕਹਿੰਦੇ? ਭਾਜੀ ਆਹ ਬੰਦੇ ਦੀ ਲੱਤ ਗਲੀ ਪਈ ਆ। ਇਹ ਕਮੇਟੀ ਵਾਲੇ ਨੂੰ ਕਹਿੰਦੇ ਬਾਹਰ ਲੈ ਜਾਓ, ਆਹ ਬੰਦਾ ਕਹਿਣ ਆਇਆ ਸਾਨੂੰ। ਆਹ ਬੰਦੇ ਦੀ ਲੱਤ ਦੇਖ ਲਓ, ਗਲੀ ਪਈ ਆ, ਪੈਸਾ ਕੋਲ ਕੋਈ ਹੈ ਨਹੀਂਗਾ। ਤੇ ਉੱਤੋਂ ਵੀ ਉਹਨੇ ਇਹਨਾਂ ਨੂੰ ਭੇਜ ਦਿੱਤਾ, ਹੁਣ ਆਹ ਕਹਿੰਦਾ ਇਹਨੂੰ ਬਾਹਰ ਲੈ ਜਾਓ। ਇਹ ਕਮੇਟੀ ਵਾਲੇ ਨੂੰ ਕਹਿੰਦੇ ਬਾਹਰ ਲੈ ਜਾਓ, ਆਹ ਬੰਦਾ ਕਹਿਣ ਆਇਆ ਸਾਨੂੰ। ਆਹ ਬੰਦੇ ਦੀ ਲੱਤ ਦੇਖ ਲਓ, ਗਲੀ ਪਈ ਆ, ਪੈਸਾ ਕੋਲ ਕੋਈ ਹੈ ਨਹੀਂਗਾ। ਤੇ ਭਾਜੀ ਕੀ ਕਹਿੰਦੇ? ਭਾਜੀ ਆਹ ਬੰਦੇ ਦੀ ਲੱਤ ਗਲੀ ਪਈ ਆ। ਇਹ ਕਮੇਟੀ ਵਾਲੇ ਨੂੰ ਕਹਿੰਦੇ ਬਾਹਰ ਲੈ ਜਾਓ, ਆਹ ਬੰਦਾ ਕਹਿਣ ਆਇਆ ਸਾਨੂੰ। ਆਹ ਬੰਦੇ ਦੀ ਲੱਤ ਦੇਖ ਲਓ, ਗਲੀ ਪਈ ਆ, ਪੈਸਾ ਕੋਲ ਕੋਈ ਹੈ ਨਹੀਂਗਾ। ਤੇ ਉੱਤੋਂ ਵੀ ਉਹਨੇ ਇਹਨਾਂ ਨੂੰ ਭੇਜ ਦਿੱਤਾ, ਹੁਣ ਆਹ ਕਹਿੰਦਾ ਇਹਨੂੰ ਬਾਹਰ ਲੈ ਜਾਓ। ਇਹ ਕਮੇਟੀ ਵਾਲੇ ਨੂੰ ਕਹਿੰਦੇ ਬਾਹਰ ਲੈ ਜਾਓ, ਆਹ ਬੰਦਾ ਕਹਿਣ ਆਇਆ ਸਾਨੂੰ। ਆਹ ਬੰਦੇ ਦੀ ਲੱਤ ਦੇਖ ਲਓ, ਗਲੀ ਪਈ ਆ, ਪੈਸਾ ਕੋਲ ਕੋਈ ਹੈ ਨਹੀਂਗਾ। ਤੇ ਭਾਜੀ ਕੀ ਕਹਿੰਦੇ?
ਭਾਈ, ਆ ਬੰਦੇ ਦੀ ਲੱਤ ਗਲੀ ਪਈ ਆ ਤੇ ਕਮੇਟੀ ਵਾਲੇ ਇਹਨੂੰ ਕਹਿੰਦੇ ਬਾਹਰ ਲੈ ਜਾਓ। ਆ ਬੰਦਾ ਕਹਿਣ ਆਇਆ ਸਾਨੂੰ, ਆ ਬੰਦੇ ਦੀ ਲੱਤ ਦੇਖ ਲਓ, ਗਲੀ ਪਈ ਆ, ਪੈਸਾ ਕੋਲ ਕੋਈ ਹੈ ਨਹੀਂਗਾ ਤੇ ਉੱਤੋਂ ਵੀ ਉਹਨੇ ਇੱਧਰ ਨੂੰ ਭੇਜ ਦਿੱਤਾ। ਹੁਣ ਆ ਕਹਿੰਦਾ ਇਹਨੂੰ ਬਾਹਰ ਲੈ ਜਾਓ ਤੇ ਕਮੇਟੀ ਵਾਲੇ ਇਹਨੂੰ ਕਹਿੰਦੇ ਬਾਹਰ ਲੈ ਜਾਓ। ਆ ਬੰਦਾ ਕਹਿਣ ਆਇਆ ਸਾਨੂੰ, ਆ ਬੰਦੇ ਦੀ ਲੱਤ ਦੇਖ ਲਓ, ਗਲੀ ਪਈ ਆ, ਪੈਸਾ ਕੋਲ ਕੋਈ ਹੈ ਨਹੀਂਗਾ। ਤੇ ਭਾਜੀ ਕੀ ਕਹਿੰਦੇ? ਭਾਈ, ਆ ਬੰਦੇ ਦੀ ਲੱਤ ਗਲੀ ਪਈ ਆ ਤੇ ਕਮੇਟੀ ਵਾਲੇ ਇਹਨੂੰ ਕਹਿੰਦੇ ਬਾਹਰ ਲੈ ਜਾਓ। ਆ ਬੰਦਾ ਕਹਿਣ ਆਇਆ ਸਾਨੂੰ, ਆ ਬੰਦੇ ਦੀ ਲੱਤ ਦੇਖ ਲਓ, ਗਲੀ ਪਈ ਆ, ਪੈਸਾ ਕੋਲ ਕੋਈ ਹੈ ਨਹੀਂਗਾ ਤੇ ਉੱਤੋਂ ਵੀ ਉਹਨੇ ਇੱਧਰ ਨੂੰ ਭੇਜ ਦਿੱਤਾ। ਹੁਣ ਆ ਕਹਿੰਦਾ ਇਹਨੂੰ ਬਾਹਰ ਲੈ ਜਾਓ।